ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੀ ਕਾਟਨ ਲੈ ਕੇ ਆਈ ਹਾਂ। ਦਾਸ ਬ੍ਰਾਂਡ ਦੇ ਸੂਟ ਰਹਿਣਗੇ, ਸਭ ਤੋਂ ਸੁਪਰ ਕਲੈਕਸ਼ਨ ਲੈ ਕੇ ਆਇਆ। ਤੇ ਜਿਹੜੀ ਇਹ ਮਤਲਬ ਕਿ ਤੁਸੀਂ ਕੱਪੜੇ ਦੀ ਫੀਲ ਜੇ ਆਪਾਂ ਦੇਖੀਏ ਤਾਂ ਬਹੁਤ ਸੋਹਣੀ, ਜਿਵੇਂ ਗੀਜ਼ਾ ਕਾਟਨ ਹੁੰਦੀ ਆ ਹਨਾ, ਉਦਾਂ ਦੀ ਇਹਦੀ ਫੀਲ ਰਹੂ। ਗ੍ਰੇਸ ਕਾਟਨ ਹੋ ਗਈ, ਗੀਜ਼ਾ ਕਾਟਨ, ਜਿਹੜਾ ਪੂਰਾ ਵਧੀਆ ਸਟਰੋਂਗ ਜਿਹਾ ਕੱਪੜਾ ਹੁੰਦਾ। ਇਹ ਨਹੀਂ ਹੈਗਾ ਵੀ ਥੋੜੇ ਧੋ ਪਾਓ ਤਾਂ ਲੀਰੋ ਲੀਰ ਜਿਹਾ ਹੋ ਜਾਊਗਾ, ਉਦਾਂ ਦਾ ਨਹੀਂ। ਬਹੁਤ ਸੋਹਣਾ ਯਾਨੀ ਕਿ ਗੱਫ ਜਿਹਾ ਸਟੱਫ ਲੈ ਕੇ ਆਏ ਆ। ਸੋ ਬਹੁਤ ਸੋਹਣੇ ਇਹਨਾਂ ਦੇ ਜਿਹੜੇ ਕਲਰ ਚਾਰਟ ਨੇ, ਉਹ ਵੀ ਇੰਨੇ ਸੋਹਣੇ ਨੇ, ਤੁਹਾਨੂੰ ਦੇਖ ਕੇ ਰੂਹ ਖੁਸ਼ ਹੋ ਜਾਊਗੀ। ਇੰਨਾ ਸੋਹਣਾ ਫੈਬਰਿਕ ਤੇ ਨਾਲ ਇੰਨੇ ਸੋਹਣੇ ਦੁਪੱਟਿਆਂ ਦੇ ਨਾਲ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਦੇਣ ਜਾ ਰਹੇ ਆ। ਸੋ ਜਿਹੜੀਆਂ ਭੈਣਾਂ ਪਾਉਂਦੀਆਂ ਨੇ ਬ੍ਰਾਂਡ, ਉਹਨਾਂ ਲਈ ਇਹ ਬਹੁਤ ਹੀ ਸੋਹਣੇ ਸੁਪਰ ਜਾਣੀ ਕਿ ਇੱਕ ਤੋਹਫੇ ਨੇ ਇੰਨੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਆਇਆ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ। ਇਹ ਫੈਬਰਿਕ ਨੂੰ ਜਿੰਨਾ ਵਾਸ਼ ਕਰੋਗੇ, ਸਾਰੀਆਂ ਭੈਣਾਂ ਦੀ ਇੱਕੋ ਹੀ ਕੰਪਲੇਨ ਹੁੰਦੀ ਆ ਵੀ ਜਦੋਂ ਕਾਟਨ ਪਾ ਲਈ, ਕਾਟਨ ਜੀ ਉਦਾਂ ਨਹੀਂ ਰਹਿੰਦੀ ਹੈਗੀ, ਮਤਲਬ ਕਿ ਮਸਲੀਨ ਬਹੁਤ ਸੋਹਣੀ ਰਹਿੰਦੀ ਹੈ ਹਨਾ, ਜਿਵੇਂ ਆਪਾਂ ਬਾਹਰ ਅੰਦਰ ਵੀ ਪਾਉਂਦੇ ਆ, ਜ਼ਿਆਦਾ ਧੋ ਪੈਂਦੇ ਨੇ ਹਨਾ। ਗਰਮੀਆਂ 'ਚ ਆਏਂ ਹੁੰਦਾ ਵੀ ਇੱਕ ਵਾਰ ਪਾ ਲਿਆ ਤਾਂ ਸੂਟ ਧੋਣਾ ਹੀ ਪੈਂਦਾ, ਇਹ ਨਹੀਂ ਹੈਗਾ ਵੀ ਆਪਾਂ ਇੱਕ ਦੋ ਵਾਰ ਪਾ ਕੇ ਉਹਨੂੰ ਧੋ ਲਾਂਗੇ। ਤੇ ਸਭ ਤੋਂ ਮੇਨ ਪ੍ਰੋਬਲਮ ਇਹੀ ਆਉਂਦੀ ਹੈ ਵੀ ਜਦੋਂ ਆਪਾਂ ਕਾਟਨ ਦਾ ਕੋਈ ਵੀ ਸੂਟ ਨੂੰ ਵਾਸ਼ ਕਰਦੇ ਆ ਤਾਂ ਦੋ ਚਾਰ ਧੋਆਂ ਤੋਂ ਬਾਅਦ ਕਾਟਨ ਡਲ ਹੋ ਜਾਂਦੀ ਆ। ਪਰ ਬਹੁਤ ਹੀ ਸੋਹਣਾ ਦਾਸ ਬ੍ਰਾਂਡ ਦੀ ਆਈ ਆ ਇਹ, ਸਭ ਤੋਂ ਪ੍ਰੀਮੀਅਮ ਆ, ਬਹੁਤ ਹੀ ਸੋਹਣੀ ਜਾਣੀ ਕਿ ਇਹ ਹੈਗੀ ਆ। ਬਿਲਕੁਲ ਫੀਲ ਆਊਗੀ ਬਿਲਕੁਲ ਤੁਹਾਨੂੰ ਜਾਮ ਵਾਂਗੂ ਫੀਲ ਆਊਗੀ, ਜਾਮ ਵਾਂਗੂ। ਕੋਈ ਇਹਨੂੰ ਅੰਡਰਸ਼ਰਟ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ, ਪੂਰਾ ਹੈਵੀ ਨਾ, ਬਹੁਤ ਹੀ ਵਧੀਆ, ਪੂਰਾ ਜਾਣੀ ਕਿ ਜਿਹੜਾ ਕਹਿ ਦਈਏ ਨਾ ਪੂਰਾ ਮਜ਼ਬੂਤ ਬੇਸ ਆ ਇਹ, ਬਹੁਤ ਹੀ ਵਧੀਆ ਕਾਟਨ ਦਾ ਆਇਆ। ਤੇ ਪ੍ਰਾਈਸ ਵੀ ਇਹਦੀ ਬਹੁਤ ਕਾਫੀ ਮਤਲਬ ਕਿ ਵਧੀਆ ਆਈ ਆ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਪ੍ਰਿੰਟ ਆਏ ਨੇ। ਆਲ ਓਵਰ ਰਹੂਗੀ ਕਾਟਨ। ਆਹ ਲਓ। ਜਾਣੀ ਕਿ ਜੇ ਆਪਾਂ ਕਹਿ ਦਈਏ ਇਹ ਕੱਪੜੇ ਤੋਂ ਬਿਨਾ ਹੋਰ ਕੁਝ ਨਹੀਂ, ਇਹ ਤੋਂ ਉੱਪਰ ਕੋਈ ਕਾਟਨ ਨਹੀਂ ਆ ਸਕਦੀ। ਬਿਲਕੁਲ ਹੀ ਐਂ ਲੱਗੂ ਜਿਵੇਂ ਤੁਸੀਂ ਮਸਲੀਨ ਵੀਅਰ ਕੀਤੀ ਆ, ਬਿਲਕੁਲ ਹੀ ਮਸਲੀਨ ਵਾਂਗੂ ਫੀਲ ਆਊਗੀ। ਕਾਟਨ ਦੀ ਮਤਲਬ ਕਿ ਹੈ ਪਿਓਰ ਕਾਟਨ, ਪਿਓਰ 100% ਕਾਟਨ ਹੈ, 1% ਵੀ ਸਿੰਥੈਟਿਕ ਨਹੀਂ ਹੈਗਾ। ਕੋਈ ਤੁਹਾਨੂੰ ਜਿਵੇਂ ਮਸਲੀਨ ਦੇ ਨੀਚੇ ਲਾਈਨਿੰਗ ਲਗਵਾਉਣੀ ਪੈਂਦੀ ਆ, ਕੋਈ ਇਹਨੂੰ ਲਾਈਨਿੰਗ ਵਗੈਰਾ ਦੀ ਕਿਸੇ ਚੀਜ਼ ਦੀ ਰਿਕੁਆਇਰ ਨਹੀਂ। ਜਿਹੜੀਆਂ ਭੈਣਾਂ ਤਾਂ ਲਗਵਾਉਂਦੀਆਂ ਨੇ ਉਹ ਤਾਂ ਲਗਵਾ ਸਕਦੇ ਹੋ, ਪਰ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਲਾਈਨਿੰਗ ਤੋਂ ਬਿਨਾਂ ਅਸੀਂ ਸਟੱਫ ਲੈਣਾ, ਸਟੱਫ ਵੀ ਪੂਰਾ ਵਧੀਆ ਹੋਵੇ ਤੇ ਜਿੰਨਾ ਤੁਸੀਂ ਧੋਵੋ ਹਨਾ, ਕੱਪੜਾ ਨਿਖਰ ਕੇ ਆਵੇ, ਸੋਹਣੇ ਪ੍ਰਿੰਟ ਹੋਣ, ਇਹ ਨਾ ਹੋਵੇ ਇੱਕ ਧੋ ਪਾ ਲਿਆ ਤਾਂ ਖੁੱਲ ਗਿਆ ਜਾਂ ਉਹ ਸੁੰਗੜ ਗਿਆ ਜਾਂ ਕੁਝ ਵੀ, ਐ ਨਹੀਂ, ਕੋਈ ਕੰਪਲੇਨ ਨਹੀਂ ਹੈਗੀ ਇਹ ਕੱਪੜੇ ਦੀ।
ਦਾਸ ਬ੍ਰਾਂਡ ਆ, ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਇਆ, ਇੰਨੇ ਸੋਹਣੇ ਪ੍ਰਿੰਟ ਲੈ ਕੇ ਆਇਆ ਵਿਦ ਦੁਪੱਟੇ ਦੇ ਨਾਲ। ਆਲ ਓਵਰ 5 ਮੀਟਰ ਦਾ ਸੂਟ ਵਿਦ ਮੁਢਾਲ ਦੇ ਦੁਪੱਟੇ ਦੇ ਨਾਲ। ਬਹੁਤ ਸੋਹਣੀ ਹੈ ਨਾ, ਸਰਦਾਰੀ ਜਿਹੀ ਚੀਜ਼ ਆ ਤੇ ਇਹ ਨਹੀਂ ਹੈਗਾ ਵੀ ਖਰਾਬ ਹੋ ਜੂਗੀ। ਆ ਲਓ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਲੈਕ ਕਲਰ ਦੇ ਉੱਪਰ ਆ, ਬਲੈਕ ਕਲਰ ਆ, ਸੁਪਰ ਹਿੱਟ ਕਲਰ ਆ ਤੇ ਨਾਲ ਇਹਨਾਂ ਦੇ ਦੁਪੱਟੇ ਵੀ ਬਹੁਤ ਹੀ ਸੋਹਣੇ ਪਿਓਰ ਮੁਢਾਲ ਦੇ ਨਾਲ ਲੱਗੇ ਹੋਏ ਨੇ। ਆ ਲਓ ਜੀ, ਬਿਲਕੁਲ ਹੀ ਫੁੱਲ ਵਾਂਗੂ ਹੌਲਾ ਜਿਹਾ ਦੁਪੱਟਾ। ਫਿਰ ਸੈਕਿੰਡ ਆ, ਸਿਰ ਤੇ ਰੁਕੂਗਾ, ਸਿਰ ਤੇ ਰੁਕੂਗਾ, ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਹਨਾ, ਜਿਹੜੀਆਂ ਭੈਣਾਂ ਜੌਬ ਕਰਦੀਆਂ, ਕੋਈ ਟੀਚਰ ਦੀ ਜੌਬ ਤੇ ਆ ਹਨਾ, ਕਿਤੇ ਵੀ ਤੁਸੀਂ ਜੌਬ ਕਰਦੇ ਹੋ, ਡੇਲੀ ਵੀਅਰ ਤੁਸੀਂ ਸੂਟ ਲੈਣੇ ਆ, ਤੁਸੀਂ ਕਾਟਨ ਦੁਪੱਟੇ ਦੇ ਨਾਲ ਵੀ ਹਨਾ ਮਤਲਬ ਕਿ ਲੈਂਦੇ ਹੋ, ਪਰ ਉਹ ਥੋੜੇ ਟਾਈਮ ਬਾਅਦ, ਮੇਰੇ ਖੁਦ ਦੇ ਵੀਅਰ ਕੀਤਾ, ਥੋੜੇ ਟਾਈਮ ਬਾਅਦ ਇਹ ਜਦੋਂ ਖੁੱਲ ਜਾਂਦੇ ਨੇ ਜਾਂ ਪ੍ਰੋਪਰ ਉਦਾਂ ਨਹੀਂ ਰਹਿੰਦੇ ਹੈਗੇ ਜਿੱਦਾਂ ਆਪਾਂ ਨੂੰ ਹੁੰਦਾ ਵੀ ਜਿੱਦਾਂ ਦਾ ਸਮਾਇਆ ਉਦਾਂ ਦਾ ਹੀ ਰਹੇ, ਜਾਣੀ ਕਿ ਇੱਕ ਸੀਜ਼ਨ ਤਾਂ ਪੂਰਾ ਵਧੀਆ ਲਗਾ ਕੇ ਜਾਵੇ। ਪਰ ਇਹ ਚੀਜ਼ਾਂ ਇੰਨੀਆਂ ਸੋਹਣੀਆਂ ਨੇ, ਸੁਪਰ ਫੈਬਰਿਕ ਆਇਆ, ਬਹੁਤ ਹੀ ਸੋਹਣਾ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਤੇ ਤੁਸੀਂ ਕਲਰ ਵੀ ਚੈੱਕ ਕਰ ਸਕਦੇ ਹੋ ਤੇ ਪ੍ਰਿੰਟਿੰਗ ਆ, ਇਹ ਪ੍ਰਿੰਟਿੰਗ ਆ ਕਾਟਨ ਦੇ ਵਿੱਚ ਬਹੁਤ ਹੀ ਰੇਅਰ ਮਿਲਣਗੀਆਂ ਤੁਹਾਨੂੰ ਤੇ ਕੱਪੜਾ ਤਾਂ ਦਿਲ ਖੁਸ਼ ਕਰ ਦੂਗਾ, ਇੰਨਾ ਸੋਹਣਾ ਕੱਪੜਾ ਇਹ ਲੈ ਕੇ ਆਏ ਨੇ। ਬਿਲਕੁਲ ਹੀ ਜਾਮ ਵਾਂਗੂ ਫੀਲਿੰਗ ਹੋਊਗੀ, ਬਟ ਪੂਰਾ ਕੱਪੜਾ ਸਾਰੀ ਹੈ ਗ੍ਰੇਸ ਕਾਟਨ ਆ, ਗ੍ਰੇਸ ਕਾਟਨ ਆ, ਬਿਲਕੁਲ ਹੀ ਲਾਈਟ weight, ਬਿਲਕੁਲ ਹੀ ਸੌਫਟ, ਕੋਈ ਇਹ ਨਹੀਂ ਹੈਗਾ ਵੀ ਬਲ ਪੈ ਪੈ ਕੇ ਇਕੱਠੀ ਹੋਈ ਜਾਊਗੀ। ਪਿਓਰ 100% ਕਾਟਨ ਆ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ। ਦੁਪੱਟੇ ਚੈੱਕ ਕਰ ਲਓ, ਪੂਰੇ ਖੁੱਲੇ ਡੁੱਲੇ ਮਿਲਣਗੇ ਦੁਪੱਟੇ ਤੁਹਾਨੂੰ। ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਸੂਟਾਂ ਨੂੰ ਪਾਓ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਪਾ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਹਾਂਜੀ, ਕਲਰ ਵੀ ਇੰਨੇ ਸੋਹਣੇ ਸੋਹਣੇ ਆਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ ਇਹਦੇ। ਦਾਸ ਬ੍ਰਾਂਡ ਇਸ ਟਾਈਮ ਪੂਰਾ ਸੁਪਰ ਹਿੱਟ, ਯਾਨੀ ਕਿ ਕਹਿ ਦਈਏ ਨਾ ਹਿੱਟ ਬ੍ਰਾਂਡ ਚੱਲ ਰਿਹਾ ਇਹ ਆਪਦੀ ਕੁਆਲਿਟੀ ਦੇ ਵਾਈਜ਼। ਜਿਵੇਂ ਰਸ਼ੀਆ ਹੋ ਗਿਆ, ਰਾਮ ਟੈਕਸ ਹੋ ਗਿਆ, ਜਿਹਨੂੰ ਆਪਾਂ ਰੈਗੂਲਰ ਵੇਚ ਹੀ ਰਹੇ ਹਾਂ, ਸੇਲ ਕਰ ਹੀ ਰਹੇ ਹਾਂ, ਬਟ ਦਾਸ ਬ੍ਰਾਂਡ ਨੇ ਇੱਕ ਆਪਦੀ ਅਲੱਗ ਜਿਹੀ ਪਹਿਚਾਣ ਬਣਾਈ ਆ, ਉਹ ਬਣਾਈ ਆ ਆਪਦੇ ਫੈਬਰਿਕ ਦੇ ਤੌਰ ਤੇ। ਫੈਬਰਿਕ ਸਾਰੀਆਂ ਹੀ ਮਿੱਲਾਂ ਇੱਕੋ ਹੀ ਤਰ੍ਹਾਂ ਦਾ ਯੂਜ਼ ਕਰਦੀਆਂ, ਜਿਹੜੀਆਂ ਆਪਾਂ ਵਧੀਆ ਤੋਂ ਵਧੀਆ ਹਨਾ, ਬਸ ਜਸਟ ਇਹਨਾਂ ਦੀ ਬ੍ਰਾਂਡਿੰਗ ਤੇ ਇਹਨਾਂ ਦੀ ਜਿਹੜੀ ਟੈਗਿੰਗ ਆ ਉਹ ਆ, ਪਰ ਇਹਨਾਂ ਦੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆਏ ਨੇ, ਬਹੁਤ ਵਧੀਆ ਪ੍ਰਾਈਸ ਦੇ ਨਾਲ, ਫੈਬਰਿਕ ਦੇ ਹਿਸਾਬ ਦੇ ਨਾਲ ਪ੍ਰਾਈਸ ਬਹੁਤ ਵਧੀਆ ਆਇਆ ਵਾ। ਆ ਲਓ, ਲਾਈਟ ਪਿਸਤਾ ਗ੍ਰੀਨ ਕਲਰ, ਹਰ ਤਰ੍ਹਾਂ ਦਾ ਇਹ ਚ ਕਲਰ ਮਿਲੂਗਾ ਤੁਹਾਨੂੰ ਇਹਨਾਂ ਡਿਜ਼ਾਈਨਾਂ ਦੇ ਵਿੱਚ। ਲਾਈਟ ਲੈਣਾ ਲਾਈਟ ਮਿਲੂਗਾ, ਡਾਰਕ ਲੈਣਾ ਡਾਰਕ ਮਿਲੂਗਾ।
ਤੇ ਨਾਲ ਇਹਦੇ ਸੇਮ ਰਹੂਗਾ ਪਿਸਤਾ ਗ੍ਰੀਨ ਕਲਰ ਦਾ ਹੀ ਦੁਪੱਟਾ। ਆਹ ਲਓ। ਦੁਪੱਟਿਆਂ ਦੀ ਗ੍ਰੇਸ ਬਹੁਤ ਸੋਹਣੀ ਆ, ਬਹੁਤ ਪਿਆਰੇ ਦੁਪੱਟੇ ਨੇ, ਖੁੱਲੇ ਡੁੱਲੇ, ਬਹੁਤ ਹੀ ਸੋਹਣੇ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਆ ਰਿਹਾ ਪਸੰਦ, ਸਕਰੀਨਸ਼ਾਟ ਲੈ ਲਓ। ਇਹ ਚੀਜ਼ਾਂ ਬਾਰ-ਬਾਰ ਰਿਪੀਟ ਤੇ ਨਹੀਂ ਮਿਲਦੀਆਂ ਹੈਗੀਆਂ, ਬਹੁਤ ਹੀ ਰੇਅਰ, ਤੇ ਕਲਰ ਤੇ ਡਿਜ਼ਾਈਨਿੰਗ ਤਾਂ ਰਿਪੀਟ ਹੋਣੀ ਹੋਈ ਨਹੀਂ ਹੈਗੀ, ਮਤਲਬ ਕਿ ਸੇਮ ਡਿਜ਼ਾਈਨ ਸੇਮ ਕਲਰ ਤੁਹਾਨੂੰ ਦੁਬਾਰਾ ਨਹੀਂ ਮਿਲਣੇ। ਡਿਜ਼ਾਈਨਿੰਗ ਚੇਂਜ ਹੋ ਕੇ ਆ ਜਾਂਦੀ ਹੈ, ਕਲਰ ਚੇਂਜ ਹੋ ਕੇ ਆ ਜਾਂਦੇ ਨੇ। ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਵਾਈਟ ਕਲਰ। ਲਓ ਜੀ, ਆਲ ਓਵਰ ਸੂਟ ਜੇ ਆਪਾਂ ਇਹ ਪ੍ਰਿੰਟ ਸੂਟ ਲੈਨੇ ਆ, 1250, 1300, 1400 ਤੱਕ ਇਹ ਵਿਦ, ਮਤਲਬ ਕਿ ਵਿਦਆਊਟ ਦੁਪੱਟਾ ਜਸਟ ਆਪਾਂ ਨੂੰ ਸੂਟ ਹੀ ਮਿਲਦੇ ਆ, ਚਾਹੇ ਆਪਾਂ ਮੈਚਿੰਗ ਲੈ ਲਈਏ, ਚਾਹੇ ਆਲ ਓਵਰ ਲੈ ਲਈਏ, ਚਾਹੇ ਆਪਾਂ ਰਾਮਟੈਕਸ ਲੈ ਲਈਏ, ਚਾਹੇ ਕਿਸੇ ਵੀ ਬ੍ਰਾਂਡ 'ਚ ਲੈ ਲਈਏ। ਬਟ ਇਹ ਵਾਲੇ ਬਹੁਤ ਹੀ ਸੋਹਣੇ ਪਿਓਰ ਮੋਡਾਲ ਦੇ ਡਿਜੀਟਲ ਦੁਪੱਟਿਆਂ ਦੇ ਨਾਲ ਤੁਹਾਨੂੰ ਮਿਲ ਰਹੇ ਨੇ ਸਿਰਫ 2050 ਚ। ਕੋਈ ਤੁਸੀਂ ਐਕਸਟਰਾ ਚਾਰजेस ਨਹੀਂ ਪੇ ਕਰਨੇ ਹੈਗੇ। 2050 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਕਲਰ ਇੰਨੇ ਸੋਹਣੇ ਆ, ਇੰਨੇ ਪਿਆਰੇ ਨੇ। ਇਹ ਵਾਈਟ ਕਲਰ ਆ, ਇਹ ਵਾਈਟ ਕਲਰ ਆ, ਪਿਸਤਾ ਗ੍ਰੀਨ ਕਲਰ ਆ ਐਂਡ ਬਲੈਕ ਕਲਰ, ਤਿੰਨੇ ਹੀ ਕਲਰ ਟੌਪ ਦੇ ਨੇ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰ ਲਓ। ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ, ਤੁਹਾਡਾ ਛੱਡਣ ਨੂੰ ਦਿਲ ਨਹੀਂ ਕਰਨਾ। ਜਿਹੜੀ ਪ੍ਰਿੰਟਿੰਗ, ਜਿਹੜਾ ਡਿਜ਼ਾਈਨ ਨਵਾਂ ਖੁੱਲੂਗਾ, ਤੁਹਾਨੂੰ ਲੱਗੂ ਇਹ ਵੀ ਲੈ ਲਈਏ। ਇਹ ਵੀ ਆਫ ਵਾਈਟ ਜਿਹਾ ਕਲਰ ਆ, ਕਰੀਮੀ ਜਿਹਾ ਕਲਰ ਆ, ਪਿਓਰ ਵਾਈਟ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਕਰੀਮੀ ਜਿਹਾ ਕਲਰ ਆ। ਤੇ ਇਹ ਤੇ ਡਿਜ਼ਾਈਨਿੰਗ ਦੇਖੋ ਕਿੰਨੀ ਖਿਲ ਖਿਲ ਕੇ ਆ ਰਹੀ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਸੂਟ ਛੱਡਣ ਨੂੰ ਦਿਲ ਨਹੀਂ ਕਰਨਾ ਹੈਗਾ, ਇੰਨੇ ਸੋਹਣੇ ਸੂਟ ਆ। ਤੇ ਬਾਕੀ ਸਾਰੇ ਕੱਪੜੇ ਦੀ ਫੁੱਲ ਔਨ ਗਾਰੰਟੀ ਆ, ਪੂਰਾ ਸੋਹਣਾ ਵਧੀਆ ਬਹੁਤ ਸੋਹਣਾ ਫੈਬਰਿਕ ਆ, ਕੋਈ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ, ਕੋਈ ਕਲਰ ਦੀ ਕੰਪਲੇਨ ਨਹੀਂ, ਕੋਈ ਸਿੱਜਣ ਦੀ, ਕੋਈ ਸੁੰਗੜਨ ਦੀ, ਕੋਈ ਲੋਂ ਦੀ, ਕਿਸੇ ਤਰ੍ਹਾਂ ਦੀ ਨਹੀਂ। ਪਾ ਕੇ ਸਾਰੀਆਂ ਗਰਮੀਆਂ ਹੰਢਾਓਗੇ, ਕੱਪੜੇ ਨੂੰ ਫੀਲ ਕਰੋਗੇ ਤਾਂ ਤੁਹਾਨੂੰ 2000 ਰੁਪਈਆ ਲੱਗਿਆ ਸੂਟ ਤੇ ਤੁਹਾਨੂੰ ਖੁਦ ਦੱਸੂਗਾ ਕਿ ਹਾਂਜੀ ਤੁਸੀਂ 2000 ਦੇ ਵਿੱਚ ਇਹ ਵਾਲਾ ਸੂਟ ਲਿਆ ਵਾ ਜੀ। ਆ ਲਓ, ਨੈਕਸਟ ਇਹਦਾ ਦੁਪੱਟਾ ਦੇਖ ਲਓ, ਕਿੰਨਾ ਪਿਆਰਾ, ਕਿੰਨਾ ਸੋਹਣਾ। ਡਿਜ਼ਾਈਨਿੰਗਾਂ ਤਾਂ ਇੰਨੀਆਂ ਸੋਹਣੀਆਂ ਆਈਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ। ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਸੁਪਰ ਪ੍ਰਿੰਟਿੰਗ ਆ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਡਿਜ਼ਾਈਨ, ਤੁਹਾਡੀ ਪਸੰਦ ਦਾ ਕਲਰ, ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਬੁਕਿੰਗ ਕਰਵਾ ਲਿਓ।
ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੀਆਂ ਨੇ, ਸ਼ਾਪ ਤੇ ਆ ਕੇ ਵਿਜ਼ਿਟ ਕਰ ਲਿਓ। ਆ ਲਓ ਜੀ, ਬਲੈਕ ਕਲਰ। ਇਹ ਵਾਈਟ ਐਂਡ ਬਲੈਕ ਦੋ ਕਲਰਾਂ ਦੇ ਉੱਪਰ ਹੈ ਡਿਜ਼ਾਈਨ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ। ਨਾਲ ਇਹਦੇ ਸੇਮ ਆਊਗਾ ਬਲੈਕ ਹੀ ਦੁਪੱਟਾ। ਆ ਲਓ ਜੀ। ਕੈਮਰਿਕ ਕਾਟਨ ਨਹੀਂ ਹੈਗੀ ਜੀ, ਗ੍ਰੇਸ ਕਾਟਨ ਦਾ ਫੈਬਰਿਕ ਆ ਇਹ। ਕਈ ਭੈਣਾਂ ਕਹਿ ਦਿੰਦੀਆਂ, ਕਿਉਂਕਿ ਕਾਟਨ ਬਹੁਤ ਤਰ੍ਹਾਂ ਦੀ ਆਉਂਦੀ ਆ ਤੇ ਕੈਮਰਿਕ ਕਾਟਨ ਨੂੰ ਵੀ ਇਸੇ ਤਰ੍ਹਾਂ ਕਹਿ ਕੇ ਵੀ ਵੇਚਿਆ ਜਾਂਦਾ, ਪਿਓਰ ਕਾਟਨ ਆ। ਹਾਂਜੀ ਜੀ, 100% ਕਾਟਨ ਆ, ਸੋ ਤੁਸੀਂ ਲੈ ਸਕਦੇ ਹੋ ਉਹ ਵੀ ਇਹੀ। ਬਟ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਦੀ, ਗ੍ਰੇਸ ਕਾਟਨ ਦਾ ਫੈਬਰਿਕ ਆ, ਇੰਨਾ ਸੋਹਣਾ, ਜਾਣੀ ਕਿ ਜਿਹਨੂੰ ਆਪਾਂ ਲਿਵੀਆ ਕਾਟਨ ਕਹਿ ਦਿੰਦੇ ਆ, ਲਿਵੀਆ ਕਾਟਨ ਆ ਇਹ। ਲਿਵੀਆ ਨੂੰ ਹਰ ਭੈਣ ਨਹੀਂ ਸਮਝਦੀ, ਪਰ ਮੈਂ ਤੁਹਾਨੂੰ ਫੀਲ ਕਰਵਾ ਰਹੀ ਹਾਂ ਕਿ ਕੱਪੜਾ ਬਿਲਕੁਲ ਗ੍ਰੇਸ ਕਾਟਨ ਵਾਂਗੂ ਰਹੂਗਾ। ਕੋਈ ਵੀ ਅੰਡਰਸ਼ਰਟ, ਕੋਈ ਵੀ ਕਿਸੇ ਤਰ੍ਹਾਂ ਦੀ ਲਾਈਨਿੰਗ ਦੀ ਇਹਨੂੰ ਰਿਕੁਆਇਰ ਨਹੀਂ ਰਹਿਣੀ ਹੈਗੀ। ਕੱਪੜਾ ਪਾ ਕੇ ਤੁਸੀਂ ਯਾਦ ਕਰੋਗੇ, ਤੁਸੀਂ ਖੁਦ ਫੈਨ ਹੋ ਜਾਓਗੇ ਇਹ ਵਾਲੇ ਬ੍ਰਾਂਡ ਦੇ, ਜਦੋਂ ਤੁਸੀਂ ਇਹ ਵਾਲੇ ਸੂਟ ਬਾਏ ਕਰੋਗੇ। ਜਿਹੜੀਆਂ ਭੈਣਾਂ ਰਾਮਟੈਕਸ ਬਾਏ ਕਰਦੀਆਂ ਨੇ, ਤੁਸੀਂ ਇੱਕ ਸੂਟ ਵੀ ਮੰਗਵਾ ਕੇ ਦੇਖ ਲਿਓ, ਤੁਹਾਨੂੰ ਖੁਦ ਪਤਾ ਲੱਗ ਜਾਊਗਾ ਵੀ ਸੇਮ ਕੱਪੜਾ, ਸੇਮ ਫੈਬਰਿਕ ਤੁਹਾਨੂੰ ਕਿੰਨਾ ਵਧੀਆ, ਉਸ ਤੋਂ ਵੀ ਸੁਪਰ ਡਿਜ਼ਾਈਨਿੰਗਾਂ ਦੇ ਨਾਲ ਮਿਲਣ ਜਾ ਰਿਹਾ ਵਾ। ਇਹਦੀ ਡਿਜ਼ਾਈਨਿੰਗ ਚੈੱਕ ਕਰ ਲਓ, ਇਹ ਸਿੰਗਲ ਪੀਸ ਆ, ਇਹਦੇ ਵਿੱਚ ਕੋਈ ਕਲਰ ਨਹੀਂ, ਕੋਈ ਡਿਜ਼ਾਈਨ ਨਹੀਂ ਹੈਗਾ। ਆ ਲਓ, ਆ ਲਓ, ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਪਿਓਰ ਮੋਡਾਲ ਦਾ ਹੀ ਦੁਪੱਟਾ। ਕਲਰ ਵੀ ਬਹੁਤ ਸੋਹਣਾ, ਜਿਹੜੀ ਮਰਜ਼ੀ ਏਜ 'ਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਤੇ ਜਿਹੜੀ ਪ੍ਰਿੰਟਿੰਗ ਹੋਈ ਆ, ਉਹ ਵੀ ਬਹੁਤ ਸੋਹਣੀ ਆ। ਨਾ ਜ਼ਿਆਦਾ ਵੱਡਾ ਫਲਾਵਰ ਆ, ਨਾ ਹੀ ਬਾਹਲੀ ਨਿੱਕੀ ਜਿਹੀ ਬੂਟੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਲਓ, ਦੁਪੱਟਾ ਚੈੱਕ ਕਰ ਲਓ, ਦੁਪੱਟਾ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਲਓ ਜੀ, ਡਿਜ਼ਾਈਨਿੰਗ ਤਾਂ ਹਰ ਸੂਟ, ਹਰ ਇਹਦੇ ਕਲਰ ਚਾਰਟ ਨਾ ਤੇ ਹਰ ਡਿਜ਼ਾਈਨਿੰਗ ਬਹੁਤ ਸੁਪਰ ਲੈ ਕੇ ਆਇਆ। ਯਾਨੀ ਕਿ ਅਸੀਂ ਜਦੋਂ ਇਹਨੂੰ ਹੁਣ ਖੁਦ ਜਦੋਂ ਪਿਕਸ ਪ੍ਰੋਵਾਈਡ ਸਾਨੂੰ ਹੁੰਦੀਆਂ, ਉਦੋਂ ਨਹੀਂ ਇੰਨਾ ਜਾਣੀ ਕਿ ਲੱਗਦੇ ਜਿੰਨਾ ਸਾਡੇ ਹੱਥਾਂ 'ਚ ਆਏ। ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਇੰਨੀ ਵਧੀਆ ਫੈਬਰਿਕ ਹੈ ਨਾ ਅਸੀਂ ਬਾਏ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਸੁਪਰ ਕਲੈਕਸ਼ਨ ਆ। ਸੋ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਜਿਹੜਾ ਵੀ ਡਿਜ਼ਾਈਨ, ਜਿੰਨੇ ਡਿਜ਼ਾਈਨ ਖੁੱਲ ਰਹੇ ਨੇ, ਸਾਰੇ ਸੁਪਰ ਨੇ। ਇਹਦੇ ਨਾਲ ਵੀ ਸੇਮ ਤੁਹਾਨੂੰ ਦੁਪੱਟਾ ਮਿਲੂਗਾ।
ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਇਹ ਵੀ ਬਹੁਤ ਸੋਹਣਾ। ਇੰਨੀ ਪਿਆਰੀ ਜਿਹੀ ਡਿਜ਼ਾਈਨਿੰਗ ਆਈ ਆ, ਇੰਨੀ ਸੁਪਰ ਆਈ ਆ ਵੀ ਜੋ ਗੱਲਾਂ ਕਹਿ ਦੇ ਜਾਣੀ ਕਿ ਗਰਮੀਆਂ ਦੀ ਸਭ ਤੋਂ ਹੁਣ ਤੱਕ ਦੀ ਸਭ ਤੋਂ ਬੈਸਟ ਕਲੈਕਸ਼ਨ ਇਹ ਲੈ ਕੇ ਆਏ ਆ। ਜਸਟ 2050 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਇਹੀ ਜਿਹੜੇ ਫੈਬਰਿਕ ਨੇ, ਜਦੋਂ ਆਪਾਂ ਰੋਲਾਂ ਦੇ ਉੱਪਰ ਲੈਂਦੇ ਆ, 15-1500 ਤੱਕ ਆਰਾਮ ਦੇ ਨਾਲ ਵੱਡੇ ਵੱਡੇ ਸਟੋਰਾਂ 'ਚੋਂ ਜਾ ਕੇ ਬਾਈ ਕਰਦੇ ਆ, ਵਿਦਆਊਟ ਦੁਪੱਟਿਆਂ ਤੋਂ, ਬਿਨਾਂ ਦੁਪੱਟਿਆਂ ਤੋਂ ਆਪਾਂ ਲੈਂਦੇ ਆ। ਸੋ ਉਹੀ ਫੈਬਰਿਕ ਸੇਮ ਪੂਰਾ ਵਧੀਆ ਸੁਪਰ, ਉਹਦੇ ਨਾਲੋਂ 10 ਗੁਣਾ ਵਧੀਆ ਹੀ ਹੋਊਗਾ। ਪੂਰਾ ਵਧੀਆ ਗਾਫ ਕੱਪੜਾ ਵਾ ਤੇ ਜਿਵੇਂ ਮਰਜ਼ੀ ਤੁਸੀਂ ਗਰਮੀਆਂ 'ਚ ਪਾ ਕੇ ਹੰਢਾਇਓ ਤੇ ਬਾਕੀ ਕੱਪੜੇ ਨੂੰ ਕੁਛ ਨਹੀਂ ਹੋਣਾ, ਕਲਰਾਂ ਨੂੰ ਕੁਛ ਨਹੀਂ ਹੋਣਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹਦੇ ਵਿੱਚ ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਇਹਦੇ ਬਹੁਤ ਸੁਪਰ ਨੇ। ਇਹ ਹੈਗਾ ਵਾਈਨ ਕਾਫੀ ਜਿਹਾ ਸ਼ੇਡ, ਆਪਾਂ ਪਹਿਲਾਂ ਖੋਲਿਆ ਬਲੂ ਸ਼ੇਡ। ਪ੍ਰੋਪਰ ਕਲਰ ਤੁਹਾਨੂੰ ਸਕਰੀਨ ਤੇ ਆ ਰਹੇ ਨੇ, ਕੋਈ ਵੀ ਕਲਰ ਇਹ ਨਹੀਂ ਹੈਗਾ ਵੀ ਤੁਹਾਡੇ ਹੱਥਾਂ 'ਚ ਆਊਗਾ ਤਾਂ ਚੇਂਜ ਹੋ ਜਾਊਗਾ। ਕਾਫੀ ਵਾਈਨ ਸ਼ੇਡ ਆ ਜੀ ਇਹ, ਵਾਈਨ ਵਾਲਾ ਜਿਹੜੀ ਥੋੜੀ ਜਿਹੀ ਵਾਈਨ ਟੋਨ ਦਿੰਦਾ ਹੁੰਦਾ ਵਾ, ਤੇ ਇਹ ਹੈਗਾ ਬਲੂ ਸ਼ੇਡ। ਸਾਰੇ ਕਲਰ ਪ੍ਰੋਪਰ ਆ ਰਹੇ ਨੇ, ਜਿਹੜਾ ਕਲਰ ਵੀ ਚੇਂਜ ਹੋਊਗਾ ਤਾਂ ਮੈਂ ਤੁਹਾਨੂੰ ਬੋਲ ਕੇ ਜ਼ਰੂਰ ਦੱਸੂੰਗੀ। ਆ ਲਓ, ਨਾਲ ਇਹਦੇ ਸੇਮ ਹੈਗਾ ਦੁਪੱਟਾ। ਆ ਲਓ ਜੀ, ਨੈਕਸਟ ਹੈਗਾ ਜੀ, ਦੇਖੋ lavender shade, blue lavender shade ਆ, ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਆ ਗਈ ਯਾਨੀ ਕਿ ਸਾਰੀ ਮਿਕਸ ਮੈਚ ਜੀ ਡਿਜ਼ਾਈਨਿੰਗ ਆ, ਵਿੱਚ ਹੀ ਜਿਓਮੈਟ੍ਰੀਕਲ ਜੀ, ਵਿੱਚ ਹੀ ਫੁੱਲ ਫਲਾਵਰ, ਬਹੁਤ ਸੋਹਣੇ ਸੁਪਰ ਜਿਹੇ ਡਿਜ਼ਾਈਨ ਨੇ। ਨਾ ਤਾਂ ਇਹ ਡਿਜ਼ਾਈਨ ਛੇਤੀ ਤੁਹਾਨੂੰ ਕਿਤੋਂ ਵੀ ਮਿਲਣੇ ਨੇ, ਨਾ ਹੀ ਇਦਾਂ ਦੇ ਪਾਏ ਤੁਸੀਂ ਛੇਤੀ ਕਿਸੇ ਦੇ ਦੇਖੋਗੇ। ਹਰ ਭੈਣ ਨੂੰ ਇਹੀ ਹੁੰਦੀ ਆ ਵੀ ਅਸੀਂ ਉਹ ਡਿਜ਼ਾਈਨ ਪਾਈਏ ਜਿਹੜਾ ਛੇਤੀ ਕਿਸੇ ਦੇ ਪਾਇਆ ਨਾ ਹੋਵੇ। ਸੋ ਇਹ ਵਾਲੇ ਯਾਨੀ ਕਿ ਦਾਸ ਬ੍ਰਾਂਡ ਨੇ ਇੱਕ ਅਲੱਗ ਜਿਹੀ ਆਪਦੀ ਇਹੀ ਪਹਿਚਾਣ ਬਣਾਈ ਹੈ ਵੀ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੁਪਰ ਆ ਰਹੀ ਹੈ ਤੇ ਸਭ ਤੋਂ ਅਲੱਗ ਆ ਰਹੀ ਹੈ, ਸਾਰੇ ਬ੍ਰਾਂਡਾਂ ਤੋਂ ਅਲੱਗ ਇਹ ਆਪਣੀ ਡਿਜ਼ਾਈਨਿੰਗ ਲੈ ਕੇ ਆ ਰਿਹਾ। ਤੇ ਕੱਪੜਾ ਬਹੁਤ ਹੀ ਜ਼ਿਆਦਾ ਫਾਈਨ, ਕੱਪੜਾ ਬਹੁਤ ਹੀ ਵਧੀਆ। ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਦੁਪੱਟਾ। ਲਓ ਜੀ, ਲਾਸਟ ਦੋ ਸੂਟ ਰਹਿ ਗਏ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਲਓ, ਇਹ ਵੀ ਡਿਜ਼ਾਈਨ ਦੇਖ ਲਓ। ਇਹ ਜਿਹੜੀ ਮਰਜ਼ੀ ਆਏ ਤੁਸੀਂ ਆਪਣੀ ਮੰਮੀ ਲਈ, ਜੇ ਤੁਸੀਂ ਕਿਸੇ ਆਪਣੇ ਖਾਸ ਲਈ ਕਿਸੇ ਨੂੰ ਗਿਫਟ ਦੇਣਾ ਨਾ ਵੀ ਅਗਲਾ ਤੁਸੀਂ ਉਹਨੂੰ ਸੂਟ ਵੀ ਦਵੋ ਤੇ ਅਗਲਾ ਯਾਦ ਵੀ ਕਰੇ, ਉਹਨਾਂ ਲਈ ਵੀ ਇਹ ਵਾਲਾ ਯਾਨੀ ਕਿ ਬਹੁਤ ਸੋਹਣੀ ਰਹੂਗੀ ਚੀਜ਼ ਤੇ ਉਹਨਾਂ ਦੀ ਦਿਲ ਰੂਹ ਖੁਸ਼ ਹੋ ਜਾਊਗੀ। ਗਰਮੀਆਂ ਦੇ ਸਭ ਤੋਂ ਤੋਹਫੇ ਆ, ਸਭ ਤੋਂ ਸੋਹਣੇ ਤੋਹਫੇ ਆ, ਯਾਨੀ ਕਿ ਇੰਨੀ ਸੋਹਣੀ ਕਾਟਨ ਇਹ ਲੱਗੀ ਹੋਈ ਆ। ਆ ਲਓ, ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਆ, ਜਿਹੜੀ ਮਰਜ਼ੀ ਇਸ 'ਚ ਤੁਸੀਂ ਇਹ ਵਾਲਾ ਡਿਜ਼ਾਈਨ ਪਾ ਸਕਦੇ ਹੋ। ਕਲਰ ਵੀ ਇੰਨਾ ਸੋਹਣਾ, ਚਾਹੇ ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਲੈ ਸਕਦੇ ਹੋ। ਜਿਹੜੇ ਲਾਈਟ ਕਲਰ ਪਸੰਦ ਕਰਦੇ ਨੇ, ਉਹਨਾਂ ਲਈ ਇਹ ਵਾਲਾ ਕਲਰ ਬਹੁਤ ਹੀ ਸੁਪਰ ਹੈ। ਦੋਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਇਹ ਲਾਈਟ ਜਿਹਾ ਸਕਿੰਨੀ ਜਿਹਾ ਸ਼ੇਡ ਆ ਜਾਂਦਾ ਜਿਹੜਾ ਇਹ ਵਾਲਾ। ਪ੍ਰੋਪਰ ਸ਼ੇਡ ਤੁਹਾਨੂੰ ਕੈਮਰੇ ਦੇ ਵਿੱਚ ਆ ਰਿਹਾ, ਕੋਈ ਵੀ 19-20 ਦਾ ਫਰਕ ਵੀ ਨਹੀਂ ਪੈ ਰਿਹਾ। ਪ੍ਰੋਪਰ ਸ਼ੇਡ ਤੁਹਾਨੂੰ ਕੈਮਰਾ ਕੈਚ ਕਰਕੇ ਦੇ ਰਿਹਾ। ਤੇ ਨਾਲ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ ਨਾਲ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ। ਦੁਪੱਟੇ ਸਿਰ ਤੇ ਰੁਕਣਗੇ, ਪੂਰੀ ਵਧੀਆ ਖੁੱਲੀ ਡੁੱਲੀ ਬੁੱਕਲ ਵੱਜੂਗੀ। ਤੇ ਗਰਮੀਆਂ ਦੇ ਲਈ ਇਹ ਵਾਲੀਆਂ ਚੀਜ਼ਾਂ ਦੁਬਾਰਾ ਨਹੀਂ ਮਿਲਣੀਆਂ, ਦੁਬਾਰਾ ਮਿਲਣਗੀਆਂ ਵੀ ਕਿਹੜੇ ਪ੍ਰਾਈਸ 'ਚ ਪਤਾ ਨਹੀਂ। ਸੋ ਅਸੀਂ ਇਹ ਸਾਰਾ ਸਟਾਕ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਆਪਦੇ ਰਾਣੀ ਚੱਕਿਆ ਵਾ। ਤੇ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਯਾਨੀ ਕਿ ਇਹ ਵਾਲੇ ਫੈਬਰਿਕ ਨੂੰ ਸਿਰਫ ਉਹੀ ਭੈਣਾਂ ਪਸੰਦ ਕਰਨਗੀਆਂ, ਉਹੀ ਭੈਣਾਂ ਸਮਝਣਗੀਆਂ ਜਿਹੜੀਆਂ ਬ੍ਰਾਂਡ ਜਿਵੇਂ ਰਾਮਟੈਕਸ ਹੋ ਗਿਆ, ਰਸ਼ੀਆ ਹੋ ਗਿਆ ਤੇ ਟਿਸਟਾ ਹੋ ਗਿਆ, ਜਿਹੜੇ ਉਹ ਵਾਲੇ ਬ੍ਰਾਂਡ ਵੀਅਰ ਕਰਦੀਆਂ ਨੇ, ਤਾਂ ਉਹਨਾਂ ਲਈ ਇਹ ਬਹੁਤ ਹੀ ਬੈਸਟ ਚੀਜ਼ਾਂ ਨੇ ਤੇ ਉਹਨਾਂ ਦੇ ਲਈ ਇਹ ਪ੍ਰਾਈਸ ਵੀ ਉਹਨਾਂ ਤੋਂ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਆ। ਲਓ ਜੀ, ਇਹਦਾ ਨੈਕਸਟ ਵਾਲਾ ਕਰੀਮ ਕਲਰ, ਇਹ ਲੈਮਨ ਕਰੀਮੀ ਜਿਹਾ ਵਾ, ਥੋੜੀ ਜਿਹੀ ਲੈਮਨ ਟੋਨ ਦੇ ਉੱਪਰ ਆਊਗਾ ਜਿਹੜਾ ਇਹ ਵਾਲਾ ਰਹੂਗਾ। ਇਹ ਬਹੁਤ ਹੀ ਸੋਹਣਾ ਸੂਟ ਹੈ, ਇਹ ਵੀ ਬਹੁਤ ਪਿਆਰਾ। ਸੇਮ ਹੀ ਇਹਦਾ ਰਹੂਗਾ ਦੁਪੱਟਾ। ਇਹ ਦੋਨੇ ਕਲਰ ਸੇਮ ਡਿਜ਼ਾਈਨ ਦੇ ਵਿੱਚ ਹੀ ਆ। ਜਿਹੜਾ ਆਹ ਵਾਲਾ ਖੋਲਿਆ ਆਪਾਂ, ਇਹ ਵੀ ਦੋਨੇ ਯਾਨੀ ਕਿ ਵਧੀਆ ਇੰਗਲਿਸ਼ ਜਿਹੇ ਕਲਰ ਨੇ, ਨਾ ਹੀ ਜ਼ਿਆਦਾ ਫਿੱਕੇ ਕਹਿ ਸਕਦੇ ਆ, ਨਾ ਹੀ ਜ਼ਿਆਦਾ ਗੂੜੇ, ਬਹੁਤ ਸੋਹਣੇ ਕਲਰ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਹੈਲੋ ਜੀ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਤੇ ਸੁਪਰ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।